ਢੱਡਾ ਢਿਗ ਢੂੰਡੈ ਕਤ ਆਨਾ, ਢੂੰਡਤ ਹੀ ਢਹਿ ਗਏ ਪਰਾਨਾ। ਚੜ੍ਹ ਸੁਮੇਰ ਢੂੰਡ ਜਬ ਆਵਾ, ਜਿਹ ਗੜ ਗੜਿਓ ਸੁ ਗੜ ਮਹਿ ਪਾਵਾ। ਢੱਡਾ ਢਿਗ ਢੂੰਡੈ ਕਤ ਆਨਾ।
ਹੁਣ ਬਾਹਰ ਤਾਂ ਹੈ ਨਹੀਂ, ਇਹ ਤਾਂ ਹੋ ਗਿਆ ਫੈਸਲਾ। ਜਾਂ ਨਿਕਟ ਜੋ ਘਟ ਵਸਾ, ਜਿਹੜਾ ਘਟ ਦੇ ਅੰਦਰ ਵਸਦਾ, ਆਪਣੇ ਨਿਕਟ ਵਸਦਾ, ਨੇੜੇ ਵਸਦਾ,
ਹੀਆਂ ਨਿਕਟ ਜੋ ਦੂਰ ਕਹਾਂ ਤਜ ਜਾਏ।
ਦੂਰ ਕਹਾ ਤਾ ਜਾਏ, ਉਹਨੂੰ ਛੱਡ ਕੇ ਦੂਰ ਟੋਲਣ ਦਾ ਕੀ ਮਤਲਬ ਹੈ? ਹੁਣ ਦੂਰ ਟੋਲਦੇ ਵਾਲੇ ਨੂੰ ਤਾਂ ਕਹਿਤਾ, ਸਵਾਲ ਹੈ ਜੇ ਕੋਈ ਅੰਦਰ ਟੋਲਣ ਲੱਗ ਜੇ ਨੇੜੇ। ਢਿਗ ਢਿਗ ਨੇੜੇ ਨੂੰ ਕਹਿੰਦੇ ਨੇ, ਢਿਗ ਤਾਂ ਹੁੰਦਾ ਨੇੜੇ। ਹਾਂ, ਇਹ ਪੰਜਾਬ ਉੱਥੇ ਦਾ ਲਫ਼ਜ਼ ਹੈ ਆਪਣੇ ਯੂਪੀ ਦਾ, ਯੂਪੀ ਢਿਗ ਕਹਿੰਦੇ ਨੇ ਨੇੜੇ ਨੂੰ। ਹਾਂ, ਉਹ ਜਿਹੜੀ ਢਿਗ ਮਿੱਟੀ ਦੀ ਡਿੱਗਦੀ ਹੈ ਨਾ, ਉਹਦੇ ਨਾਲ ਖੜਾ ਹੁੰਦਾ ਤਾਂ ਉੱਤੇ ਡਿੱਗਦੀ ਹੈ। ਕਹਿੰਦੇ ਢਿਗ ਡਿੱਗੀ, ਨੇੜੇ ਖੜਾ ਸੀ, ਉੱਚੀ ਸੀ, ਉੱਤੇ ਡਿੱਗੀ। ਦੂਰ ਵਾਲੇ ਤੇ ਨਹੀਂ ਡਿੱਗਦੀ, ਦੂਰ ਵਾਲੇ ਵਾਸਤੇ ਢਿੱਗ ਨਹੀਂ ਹੁੰਦੀ, ਨੇੜੇ ਵਾਲੇ ਵਾਸਤੇ ਹੁੰਦੀ ਹੈ ਢਿੱਗ। ਤੇ ਦੂਰ ਖੜਾ ਡਿੱਗ ਪਏ ਉਹਦਾ ਕੋਈ ਅਸਰ ਨਹੀਂ, ਉਹ ਢਿੱਗੇ ਨਹੀਂ, ਉਹਦੇ ਨੇੜੇ ਹੀ ਨਹੀਂ ਹੈ। ਢੱਡਾ ਢਿੱਗ ਢੂੰਡ ਤੇ ਜੇ ਆਨਾ, ਜੇ
ਢੱਡਾ ਢੂੰਡ ਢਿਗ ਢੂੰਡੈ ਕਤ ਆਨਾ,
ਢਿੱਗ ਢੂੰਡ ਢੂੰਡਾ ਕਤ ਆਨਾ, ਜੇ ਆਪਣੇ ਨੇੜੇ ਟੋਲਦਾ ਹੋਵੇ ਕੋਈ, ਪਰ ਉਹ ਟੋਲ ਲਵੇ ਆਨਾ, ਉਹਦੀ ਨਿਗਾਹ ਚ ਆ ਜਾਵੇ, ਉਹਦੀ ਸਮਝ ਚ ਆ ਜਾਵੇ, ਉਹ ਦੇਖ ਲਵੇ, ਢੂੰਡਦਾ ਢੂੰਡਦਾ ਲੱਭ ਲਵੇ।
ਢਿਗ ਢੂੰਡੇ ਕਤ ਆਨਾ।
ਆਨਾ ਦਾ ਮਤਲਬ ਹੈ ਉਹਦੀ ਸਮਝ ਚ ਆ ਜਾਵੇ ਗੱਲ, ਉਹਦੀ ਨਿਗਾਹ ਚ ਪੈ ਜਾਵੇ ਗੱਲ, ਉਹਦੀ ਨਿਗਾਹ ਚ ਆ ਜਾਵੇ, ਇਹਨੂੰ ਢੂੰਡਦਾ ਵੀ ਆਹੀ ਹੈ ਜਿਹਨੂੰ ਮੈਂ ਢੂੰਡਦਾ ਸੀ। ਤੂੰ ਦੇਖਿਆ ਤਾਂ ਪਹਿਲਾਂ ਹੈ ਨਹੀਂ, ਦੇਖਿਆ ਤਾਂ ਪਹਿਲਾਂ ਹੈ ਨਹੀਂ, ਦੇਖੇ ਤੇ ਸਮਝ ਲਵੇ ਵੀ ਹਾਂ ਇਹ ਉਹੀ ਹੈ। ਜਿਵੇਂ ਕਹਿੰਦਾ ਕੁੜੀਏ ਇਹ ਮਾਂਝਾ ਸੌ ਸਾਈਂ ਜੋ ਹੈ ਮੂੰਹ ਖੜਾ,
ਪ੍ਰਿਯ ਤੂੰ ਜਾਣ ਮਹਿ ਜਾ ਸੋ ਜੋ ਇਸ ਮੂੰਹ ਖੜਾ।
ਤੂੰ ਜਾਣ ਮਾਂਝਾ ਸੌ, ਇਸੇ ਨੂੰ ਆਪਾਂ ਸੌ ਮੰਨ ਲਈਏ ਜਿਹੜਾ ਮੂਹਰੇ ਖੜਾ। ਇਹ ਟੱਡਾ ਟਿਕ ਢੂੰਡਾ ਕਤਾ ਨਾ ਉੱਥੇ ਪਹੁੰਚ ਗਏ, ਪਹੁੰਚ ਗਏ ਨਾ, ਪਹੁੰਚ ਗਏ।
ਕਿਤੇ ਆ ਜਾਵੇ,
ਕਹਿੰਦਾ ਇਹ ਸੌ ਹੋਇਆ ਜਦ ਮੂਹਰੇ ਖੜਾ।
ਕਤ ਲਫ ਆਨਾ ਤੇ ਢੂੰਡੇ ਕਤ ਆਨਾ।
ਕਦੇ ਕਿਸੇ ਵੇਲੇ ਕੋਈ ਲੱਭ ਜਵੇ ਕਿਸੇ ਨੂੰ,
ਕਿਤੇ ਆ ਜਾਵੇ।
ਢੂੰਡਤ ਹੀ ਢਹਿ ਗਏ ਪਰਾਨਾ।
ਬਾਹਰ ਢੂੰਡਦੇ ਹੀ ਢਹਿ ਗਏ, ਪੁਰਾਣਾ ਮਨ ਜਦੋਂ ਹੀ ਮਰ ਜਾਂਦਾ, ਨਹੀਂ ਬਚਦਾ। ਜਦੋਂ ਲੋਹਾ ਚੁੰਬਕ ਦੇ ਨੇੜੇ ਜਾਂਦਾ, ਉਹਦੇ ਸਾਰੀਆਂ ਖੂਬੀਆਂ ਚੁੰਬਕ ਵਾਲੀਆਂ ਹੀ ਪੈਦਾ ਹੋ ਜਾਂਦੀਆਂ, ਮੈਗਨੇਟ ਵਾਲੀਆਂ ਖੂਬੀਆਂ ਪੈਦਾ ਹੋ ਜਾਂਦੀਆਂ। ਖੁਦ ਲੋਹਾ ਵੀ ਮੈਗਨੇਟ ਬਣ ਜਾਂਦਾ, ਪਰ ਜਦ ਉਹਦੇ ਨਾਲ ਜੁੜ ਜਵੇ ਲੋਹਾ, ਫਿਰ ਤਾਂ ਮੈਗਨੇਟ ਬਣ ਹੀ ਜਾਂਦਾ ਨਾ ਮੈਗਨੇਟ। ਫਿਰ ਲੋਹੇ ਔਰ ਮੈਗਨੇਟ ਦੇ ਵਿੱਚ ਕੋਈ ਫਰਕ ਨਹੀਂ ਰਹਿੰਦਾ।
ਉਹਦਾ ਲੋਹੇ ਵਾਲਾ ਗੁਣ ਖਤਮ ਹੋ ਗਿਆ। ਢੂੰਡ ਤੇ ਹੀ ਢਹਿ ਗਏ
ਪ੍ਰਾਨਾ।
ਲੋਹੇ ਵਾਲਾ ਗੁਣ ਖਤਮ, ਲੋਹੇ ਵਾਲਾ ਔਗਣ ਖਤਮ ਹੋ ਗਿਆ, ਮੈਗਨੇਟ ਵਾਲਾ ਗੁਣ ਪੈਦਾ ਹੋ ਗਿਆ। ਹੁਣ ਜੇ ਕੋਈ ਹੋਰ ਲੋਹਾ ਉਹਦੇ ਨਾਲ ਲੋਹੇ ਨਾਲ ਜੁੜੂ ਨਾ, ਉਹ ਮੈਗਨੇਟ ਨਾਲ ਜੁੜੂ ਜੂ, ਜਿਵੇਂ ਮੈਗਨੇਟ ਨਾਲ ਜੁੜਿਆ ਹੋਇਆ ਉਹ ਲੋਹੇ ਨਾਲ ਵੀ ਹੋਰ ਲੋਹਾ ਜੁੜ ਸਕਦਾ, ਕਿ ਉਹ ਜੋ ਗੁਣ ਪੈਦਾ ਹੋ ਗਿਆ, ਚੁੰਬਕ ਵਾਲਾ ਗੁਣ ਇਹ ਚ ਪੈਦਾ ਹੋ ਗਿਆ। ਜੇ ਉਹ ਚੁੰਬਕ ਤੋਂ ਦੂਰ ਹੋਵੇ ਲੋਹਾ ਆਪਣੇ ਨਾਲ ਨਹੀਂ ਜੋੜ ਸਕਦਾ ਦੂਏ ਲੋਹੇ ਨੂੰ। ਉਹਦੇ ਆਪਣੇ ਜੋ ਔਗਣ ਤੇ ਪ੍ਰਾਣ ਸੀ ਲੋਹੇ ਵਾਲੇ, ਉਹ ਖਤਮ ਹੋ ਗਏ। ਉਹਦੇ ਵਾਲੇ ਅੰਦਰ ਵਾਲੇ ਵਾਲੇ ਪ੍ਰਾਣ ਸੀ ਜਿਹੜੇ, ਪਹਿਲਾਂ ਇਹਦੇ ਕੋਲ ਵਾਯੂ ਵਾਲੇ ਪ੍ਰਾਣ ਸੀ, ਸਾਹ ਹੁੰਦਾ ਸੀ ਜਿਹੜਾ ਪ੍ਰਾਣਾ,
ਢੂੰਡਤ ਹੀ ਢਹਿ ਗਏ ਪ੍ਰਾਨਾ।
ਹਾਂ ਪ੍ਰਾਣਾ ਸੀ ਜਿਹੜਾ ਪ੍ਰਾਣੀ ਸੀ, ਸਾਹ ਲੈਣ ਵਾਲਾ ਮਨ ਢਹਿ ਢੇਰੀ ਹੋ ਗਿਆ, ਹੰਕਾਰ ਛੱਡਤਾ ਉਹਨੇ। ਇਹ ਤਾਂ ਗੱਲ ਹੀ ਹੋਰ ਹੈ, ਚੀਜ਼ ਹੀ ਹੋਰ ਹੈ, ਇਹਦਾ ਤਾਂ ਮੈਨੂੰ ਪਤਾ ਹੀ ਨਹੀਂ ਸੀ। ਬਾਹਰਲੀ ਦੇਹੀ ਤਾਂ ਮੇਰੀ ਹੈ ਹੀ ਨਹੀਂ, ਮੈਂ ਤਾਂ ਕੁਝ ਹੈ ਹੀ ਨਹੀਂ, ਮੇਰੇ ਕੋਲ ਤਾਂ ਕੋਈ ਪਾਵਰ ਹੀ ਨਹੀਂ। ਸਾਰੀ ਉਹਦੀ ਜਿਹੜੀ ਹੈ ਫੂਕ ਨਿਕਲ ਜਾਂਦੀ ਹੈ, ਝੂਠੀ ਜਿਹੜੀ ਫੂਕ ਭਰੀ ਹੋਈ ਹੈ ਸਭ ਨਿਕਲ ਜਾਂਦੀ ਹੈ। ਢੂੰਡ ਤੇ ਹੀ ਢਹਿ ਗਏ
ਪ੍ਰਾਨਾ।
ਉਹ ਜਿਹੜੇ ਵਾਯੂ ਦੇ ਪ੍ਰਾਣ ਭਰੇ ਸੀ ਨਾ ਫੂਕ, ਉਹ ਸਭ ਨਿਕਲ ਜਾਂਦੀ ਹੈ। ਹਾਂਜੀ,
ਚੜ ਸੁਮੇਰ ਢੂੰਡ ਜਬ ਆਵਾ, ਜਿਹ ਗੜ ਗੜਿਓ ਸੁ ਗੜ ਮਹਿ ਪਾਵਾ।
ਕੋਈ ਪਹਿਲਾਂ ਪਹਿਲਾਂ ਤਾਂ ਸਾਰੇ ਸੁਮੇਰ ਪਰਬਤ ਹੀ ਤੋੜਦੇ ਨੇ ਲੋਕ, ਤ੍ਰਿਕੁਟੀ ਨੂੰ ਸੁਮੇਰ ਕਿਹਾ ਹੋਇਆ ਇੱਥੇ। ਆਹ ਸੁਮੇਰ ਹੈ ਜਿਹਨੂੰ ਦਸਮ ਦਵਾਰ ਕਹਿੰਦੇ ਨੇ, ਇਹਨੂੰ ਸੁਮੇਰ ਹੈ। ਚੜ ਸੁਮੇਰ ਢੂੰਡ ਜਾ ਬਾਬਾ, ਜਦ ਤ੍ਰਿਕੁਟੀ ਚੜ ਕੇ ਢੂੰਡਦਾ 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 ਥੱਕ ਕੇ ਥੱਲੇ ਆ ਜਾਵੇ, ਥੱਲੇ ਦੇਖਣ ਲੱਗ ਜਾਵੇ ਢਿੱਗ ਆਪਣੇ ਨੇੜੇ ਹੀ, ਜਿੱਥੋਂ ਸੁਰਤ ਉੱਠ ਕੇ ਉੱਤੇ ਜਾਂਦੀ ਹੈ ਉੱਥੇ ਹੀ ਦੇਖੇ ਆਪਣੀਆਂ ਜੜ੍ਹਾਂ 'ਚ।
ਜਿਹ ਗੜ ਗੜਿਓ ਸੁ ਗੜ ਮਹਿ ਪਾਵਾ।
ਜੇ ਗੜ ਗੜੇ ਹੋ, ਜਿਹਨੇ ਘਟ ਬਣਾਇਆ, ਜਿਹਦੀ ਵਜ੍ਹਾ ਨਾਲ ਘਟ ਦਾ ਚਾਨਣਾ ਉਹਦਾ ਗੜ ਦੇ ਵਿੱਚ ਹੀ ਹੈ। ਬਾਹਰਲੇ ਸਰੀਰ ਦੀ ਗੱਲ ਨਹੀਂ ਹੈ ਗੜੇ ਹੋਣ।
ਜਿਹ ਗੜ ਗੜਿਓ
ਜਿਹਨੇ ਘਟ ਬਣਾਇਆ ਸੀ, ਹਿਰਦਾ ਬਣਾਇਆ ਸੀ, ਹਿਰਦਾ ਉਹਦੀ ਵਜ੍ਹਾ ਨਾਲ ਉਹਨੇ ਅੱਖ ਖੋਲੀ ਤਾਂ ਰੋਸ਼ਨੀ ਹੋਈ। ਉਹਦੀ ਅੱਖ ਮਨ ਹੈ, ਮਨ ਉਹਦੀ ਅੱਖ ਦੀ ਰੋਸ਼ਨੀ ਹੈ। ਜਿਵੇਂ ਆਪਣੀ ਅੱਖ 'ਚ ਰੋਸ਼ਨੀ ਜਾਂਦੀ ਹੈ ਬਾਹਰ ਤਾਂ ਦੇਖਦੀ ਹੈ ਅੰਦਰ, ਜੇ ਅੱਖਾਂ ਮੀਚ ਕੇ ਬੈਠਾ ਰਹੇ ਸਾਰੀ ਦੁਨੀਆ ਹੈ ਨਹੀਂ ਆਪਣੇ ਵਾਸਤੇ। ਕੀ ਚੀਜ਼ ਹੈ ਜਿਹੜੀ ਅੰਦਰ ਆਪਾਂ ਨੂੰ ਦਿਖਾ ਦਿਖਾਈ ਦਿੰਦੀ ਹੈ, ਦਿਖਾ ਵੀ ਹੈ ਸਭ ਕੁਝ, ਉਹ ਵੀ ਜੋਤ ਹੈ।
ਜਿਹਨੇ ਉਹ ਘਟ ਬਣਾਇਆ ਸੀ, ਜਿਹਦੀ ਵਜ੍ਹਾ ਨਾਲ ਅੰਦਰ ਰੋਸ਼ਨੀ ਸੀ, ਤੇ ਤੇ ਚਾਨਣ ਹਾਂ, ਉਹਦਾ ਚਾਨਣ ਸੀ ਜਿਹਦੀ ਵਜ੍ਹਾ ਨਾਲ ਉਹਦਾ ਚਾਨਣ ਦੇ ਵਿੱਚ ਹੀ ਸੀ।
ਸਭ ਚਾਨਣ ਹੋਏ।
ਉਹ ਸੂਰਜ ਦੀ ਵਜ੍ਹਾ ਨਾਲ ਧੁੱਪ ਹੈ, ਸੂਰਜ ਵਿੱਚ ਹੀ ਹੈ। ਧੁੱਪ ਨੂੰ ਲੋਕ ਦੇਖਦੇ ਨੇ, ਸੂਰਜ ਦੀਂਹਦਾ ਨਹੀਂ ਕਿਸੇ ਨੂੰ। ਸੂਰਜ ਉੱਤਰ ਨੂੰ ਝਾਕਦਾ ਹੀ ਨਹੀਂ, ਥੱਲੇ ਨੂੰ ਧਰਤੀ ਤੇ ਨੂੰ ਝਾਕਦੇ ਨੇ, ਉੱਪਰ ਨੂੰ ਨਹੀਂ ਝਾਕਦਾ ਕੋਈ ਵੀ। ਧਰਤੀ ਤੇ ਖਾਣ ਪੀਣ ਦਾ, ਧਰਤੀ ਤੇ ਇਹਨਾਂ ਦੇ ਕਬਜ਼ੇ ਨੇ, ਧਰਤੀ ਤੇ ਮੂਰਤੀਆਂ ਨੇ, ਧਰਤੀ ਤੇ ਗੁਰਦੁਆਰੇ ਨੇ, ਧਰਤੀ ਤੇ ਗਲੀਚੇ ਵਿਛੇ ਹੋਏ ਨੇ, ਧਰਤੀ ਦੇ ਵਿੱਚ ਸੋਨਾ ਲੱਭਦਾ, ਧਰਤੀ ਤੇ ਫਸਲਾਂ ਲੱਭਦੀਆਂ ਨੇ, ਸਭ ਕੁਝ ਧਰਤੀ ਤੇ ਲੱਭਦਾ ਨੇ। ਆਕਾਸ਼ ਨੂੰ ਜਦ ਦੇਖਦੇ ਨੇ, ਜਦ ਮੀਂਹ ਪੈਂਦਾ, ਬੱਦਲ ਹੁੰਦਾ ਵੀ ਭਾਈ ਪਾ ਦੇ, ਤੇ ਜਦ ਦੇਖਦੇ ਨੇ ਟੂਣ ਤੇ ਹੀ ਢਹਿ ਗਏ।
ਪ੍ਰਾਨਾ।
ਜਿਹੜੇ ਇਹਦੇ ਇਹਦਾ ਹੰਕਾਰ ਸੀ ਢਹਿ ਢੇਰੀ ਹੋ ਗਿਆ। ਹੰਕਾਰ ਸੀ, ਹੰਕਾਰ ਇਹ ਪ੍ਰਾਣ ਸੀ ਇਹਦੇ, ਹੋਰ ਕੀ ਸੀ? ਇਹਦਾ ਹੰਕਾਰ ਟੁੱਟ ਗਿਆ, ਟੁੱਟ ਤੇ ਹੀ ਢਹਿ ਗਏ। ਹੰਕਾਰ ਟੁੱਟ ਜਾਣਾ ਹੀ ਮੌਤ ਹੈ ਇਹਦੀ, ਬਸ ਹੋਰ ਕੁਛ ਨਹੀਂ। ਮੈਂ ਤਿਆਗਤੀ ਜਾਂ ਮੈਂ ਨਹੀਂ ਤਾਂ ਬਸ ਕੁਛ ਹੋ ਨਹੀਂ, ਤਾਂ ਫਿਰ ਮੈਂ ਤਾਂ ਰਿਹਾ ਹੀ ਨਾ ਕੁਛ। ਢਹਿ ਗਏ ਪ੍ਰਾਣਾ, ਕੁਛ ਆਏ ਨਾ ਮੋਰਾ, ਆਏ ਢਹਿ ਗਏ ਪ੍ਰਾਣਾ। ਮੈਂ ਨਹੀਂ ਕੁਛ ਹੋ ਨਹੀਂ, ਕੁਛ ਆਏ ਨਾ ਮੋਰਾ। ਜਿਹਦਾ ਮੈਂ ਆ ਉਹਦਾ ਹੀ ਸਭ ਕੁਛ ਹੈ, ਜਿਹਦਾ ਮੈਂ ਆ ਉਹਦਾ ਹੀ ਸਭ ਕੁਛ ਹੈ। ਮੇਰਾ ਮੁਝ ਮੇ ਕੁਛ ਨਹੀਂ, ਜੋ ਕੁਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ। ਫਿਰ ਐ ਪ੍ਰਾਣ ਢਹਿ ਜਾਂਦੇ ਨੇ। ਓਨਾ ਚਿਰ ਗੱਲਾਂ ਸੁਣਦੀਆਂ ਨੇ ਵਿਸ਼ਵਾਸ ਨਹੀਂ ਹੈ ਜਿੰਨਾ ਚਿਰ ਦਰਸ਼ਨ ਨਹੀਂ ਹੋ ਜਾਂਦਾ। ਇਹ ਉਹ ਦਰਸ਼ਨ ਤੇ ਬਾਅਦ ਦੀ ਅਵਸਥਾ ਹੈ, ਹਾਲੇ ਮੰਨ ਕੇ ਚੱਲਣਾ ਪਊਗਾ। ਬਹੁਤ ਗੱਲਾਂ ਇਹੋ ਜਿਹੀਆਂ ਨੇ ਜਿਹੜੀਆਂ ਅਸੀਂ ਮੰਨਦੇ ਨਹੀਂ, ਸਮਝ ਪੜ੍ਹਦੇ ਹਾਂ, ਸੁਣਦੇ ਹਾਂ, ਮੰਨਦੇ ਨਹੀਂ, ਮੰਨਣ ਵਾਲੀ ਹੈ ਵੀ ਨਹੀਂ। ਉਹ ਉਦੋਂ ਹੀ ਮੰਨੀਆਂ ਜਾਣਗੀਆਂ ਜਦ ਉੱਥੇ ਪਹੁੰਚ ਜਾਊਗਾ। ਜੇ ਤਾਂ ਕੋਈ ਪਹੁੰਚ ਰਿਹਾ, ਤੁਰ ਰਿਹਾ, ਗਤੀਸ਼ੀਲ ਹੈ, ਜਿੰਨਾ ਕੁ ਸਮਝ ਰਿਹਾ, ਮੰਨ ਰਿਹਾ, ਉਹਦਾ ਉੱਥੇ ਪਹੁੰਚ ਜੂ। ਨਹੀਂ ਜਿਹੜਾ ਉੱਥੇ ਖੜਾ ਉਹ ਸੁਣ ਕੇ ਉਹ ਨਹੀਂ ਪਹੁੰਚ ਸਕਦਾ। ਉਹਦੇ ਮੰਨਣ 'ਚ ਵੀ ਨਹੀਂ ਹੋਣੀ ਗੱਲ ਹੈ, ਉਹਨੂੰ ਭਰੋਸਾ ਵੀ ਨਹੀਂ ਹੋਣਾ ਇਸ ਗੱਲ ਦਾ। ਭਰੋਸਾ ਦੇਖੇ ਤੇ ਬਿਨਾਂ ਨਹੀਂ ਹੁੰਦਾ, ਦੇਖੇ ਤੇ ਬਿਨਾਂ ਭਰੋਸਾ ਹੁੰਦਾ ਵੀ ਨਹੀਂ ਹੈ, ਹੋ ਵੀ ਨਹੀਂ ਸਕਦਾ। ਹਾਂਜੀ,
ਜੇ ਗੜ ਗੜਿਓ ਸੁ ਗੜ ਮਹਿ ਪਾਵਾ।
ਜਿਹਨੇ ਗੜ ਗੜਿਆ ਸੀ, ਜਿਹਨੇ ਘਟ ਬਣਾਇਆ ਸੀ, ਕਿਉ ਲੀਜੈ ਗੜ ਬੰਕਾ ਭਾਈ, ਦੁਆਰ ਵਾਰ ਕੋਟ ਔਰ ਤੇਵਰ ਖਾਈ, ਉਹ ਘਟ ਦੀ ਉਹ ਗੱਲ ਹੈ। ਬਾਹਰ ਇੱਕ ਸਰੀਰ ਇੱਕ ਅੰਦਰ ਹੈ, ਤੇ ਦੁਆਰ ਵਾਰ ਕੋਟ ਕਾਹਦੇ ਹੋਏ? ਇੱਕ ਭਰਮ ਦਾ ਕੋਟ ਹੋਇਆ, ਇੱਕ ਮਾਇਆ ਦਾ ਕੋਟ ਹੈ ਬਾਹਰ, ਤੇ ਫਿਰ ਘਟੇ ਹੋਇਆ ਨਾ ਗੜ।
ਸਵਾਲ ਗੜ੍ਹ ਦਾ, ਗੜ੍ਹ ਤੇ ਆ ਕੇ ਤੁਹਾਨੂੰ ਸ਼ੰਕਾ ਪੈਂਦੀ ਹੈ ਵੀ ਗੜ੍ਹ ਖਾਨੀ ਸਰੀਰ ਨੂੰ ਕਿਹਾ ਹੋਇਆ। ਸਰੀਰ ਗੜ੍ਹ ਨਹੀਂ ਹੈ, ਇਹ ਤਾਂ ਬਾਹਰਲਾ ਕੋਟ ਹੈ ਮਿੱਟੀ ਦਾ, ਮਿੱਟੀ ਦਾ ਕੋਟ ਨਹੀਂ ਹੁੰਦਾ।
ਜਿਹੜਾ ਘਾਟਾ ਉਹ ਗੜ੍ਹ ਹੈ,
ਗੜ੍ਹ ਹੈ। ਪਹਿਲਾਂ ਦੋ ਜਿਹੜੀਆਂ ਨੇ,
ਦੋ ਵਾਰ ਕੋਲ
ਜਦ ਦੋ ਵਾਰ ਕੋਟ ਤੇ ਵਾਰ ਖਾਈ, ਇਹ ਤਾਂ ਪਹਿਲਾਂ ਹੀ ਖਾਈਆਂ ਭਰੀਆਂ ਨਹੀਂ ਹੈ ਕੋਟ ਢਹਿ ਕੇ, ਲੜਾਈ ਤਾਂ ਬਾਅਦ ਸ਼ੁਰੂ ਹੋਈ ਹੈ। ਫਿਰ ਦਾਜ ਚ ਵੀ ਕਬੀਰ ਚੜ੍ਹਿਓ ਗੜ੍ਹ ਉੱਪਰ, ਕਿਹੜੇ ਗੜ੍ਹ ਤੇ ਚੜ੍ਹਿਆ ਫਿਰ? ਗੜ੍ਹ ਤਾਂ ਤੇ ਹੈ ਹੀ ਨਹੀਂ ਹੈ, ਗੜ੍ਹ ਤਾਂ ਤੇ ਹੈ ਹੀ ਨਹੀਂ ਉੱਥੇ। ਢਹੀਆਂ ਤਾਂ ਖਾਈਆਂ ਭਰੀਆਂ ਗਈਆਂ ਨੇ, ਕੋਟ ਢਾਹੇ ਨੇ, ਭਰਮ ਦਾ ਕੋਟ ਹੈ, ਮਾਇਆ ਦਾ ਕੋਟ ਹੈ, ਉੱਥੇ ਗੜ੍ਹ ਤਾਂ ਫਿਰ ਵੀ ਹੈਗਾ।
ਚੜਿਆ ਗੜ੍ਹ ਉੱਪਰ ਤਾਂ
ਫਿਰ ਸੁਣ ਕੇ ਜੋ ਸੁਣਿਆ ਹੋਇਆ ਠੀਕ ਨਹੀਂ ਸੁਣਿਆ, ਤੁਸੀਂ ਸਮਝਿਆ ਨਹੀਂ ਠੀਕ ਹੋਇਆ, ਸੁਣਿਆ ਹੋਇਆ ਸਮਝਿਆ ਨਹੀਂ ਜੋ ਠੀਕ ਹੈ ਪੂਰਾ। ਤੁਸੀਂ ਸਰੀਰ ਨੂੰ ਮੰਨੀ ਬੈਠੇ ਹੋ, ਗੜ੍ਹ ਸਰੀਰ ਨਹੀਂ ਹੈਗਾ ਗੜ੍ਹ।
ਮਨ ਮਨ ਮੰਦਰ
ਸਰੀਰ ਤਾਂ ਬਾਹਰਲਾ ਹੁੰਦਾ ਹੀ ਨਹੀਂ, ਸਰੀਰ ਹੁੰਦਾ ਹੀ ਅੰਦਰਲਾ। ਬਾਹਰਲੇ ਸਰੀਰ ਨੂੰ ਕੱਪੜੇ ਨੂੰ ਸਰੀਰ ਕਹੀ ਜਾਂਦੇ ਹਾਂ ਅਸੀਂ, ਬਾਹਰ ਤਾਂ ਨਾ ਸਰੀਰ ਤਾਂ ਹੈ ਹੀ ਨਹੀਂ, ਤਾਂ ਹੈ ਹੀ ਕੱਪੜਾ। ਸਰੀਰ ਹੁੰਦਾ ਹੀ ਅੰਦਰਲਾ, ਬਾਹਰਲਾ ਸਰੀਰ ਹੀ ਨਹੀਂ ਹੁੰਦਾ।
ਮਨੇ ਗੜ
ਮਨ ਗੜ੍ਹ ਹੈ, ਮਨ ਮੰਦਰ ਹੈ,
ਹਾਂ, ਮਨ ਮੰਦਰ ਮਨ ਮੰਦਰ।
ਮਨ ਮੰਦਰ ਹੈ, ਉਹੀ ਗੜ੍ਹ ਹੈ, ਉਹੀ ਕਿਲ੍ਹਾ। ਮਨ ਦਾ ਕਬਜ਼ਾ ਉੱਥੇ, ਉੱਥੇ ਮਨ ਮੱਤ ਹੈ, ਮਨ ਦਾ ਮੋਹ ਹੈ ਉੱਥੇ, ਮਨ ਦਾ ਬਾਗ ਹੈ ਉੱਥੇ ਰਾਵਣ ਦਾ।
ਪਕੜਿਓ ਪਕੜਿਓ ਗੜ੍ਹ ਕੋ ਰਾਜਾ।
ਗੜ੍ਹ ਕੋ ਰਾਜਾ ਫੜਿਆ ਨਹੀਂ, ਕਬਜ਼ਾ ਇਹਦਾ,
ਗੜ੍ਹ ਤਾਂ ਇੱਕ ਗੜ੍ਹ ਹੋ ਗਿਆ, ਇੱਕ ਗੜ੍ਹ ਦੇ ਦੋ ਹੋ ਗਏ।
ਰਾਜਾ ਹੋ ਗਿਆ। ਫਿਰ ਉਹ ਮਾਵਾਸੀ ਰਾਜਾ ਪਰ ਹੈ, ਗੜ੍ਹ ਕੋ ਰਾਜਾ ਥੋੜੀ ਹੈ।
ਮਨ ਮੈਂ ਆਪ ਹੈ ਜਿਹੜਾ ਉਹ ਗੜ੍ਹ ਕੋ ਰਾਜਾ ਹੈ।
ਕਹ ਨਾ ਨਾ, ਮਨ ਮਾਵਾਸੀ ਰਾਜਾ ਹੈ, ਉਹ ਮਨ ਮੈਂ ਆਪ ਅਸਲੀ ਰਾਜਾ ਹੈ। ਅਸਲੀ ਰਾਜਾ ਉਹ ਸੀ, ਅਸਲੀ ਰਾਜਾ ਤਾਂ ਗੁਪਤ ਹੈ, ਕਿਤੇ ਲੁਕਿਆ ਹੋਇਆ।
ਗੜ੍ਹ ਤਾਂ ਦਿਖਦਾ ਨਹੀਂ।
ਅਸਲੀ ਰਾਜਾ ਤਾਂ ਥੱਲੇ ਦੇ ਤਹਿਖਾਨੇ 'ਚ ਲੁਕਿਆ ਹੋਇਆ, ਬੋਲਦਾ ਹੀ ਨਹੀਂ ਉਹ ਤਾਂ, ਉਹਦਾ ਸੱਤਵੇਂ ਪਤਾਲ 'ਚ ਬੈਠਾ, ਥੱਲੇ ਹੀ ਹੈ ਉਹ।
ਗੜ੍ਹ ਕਾ ਰਾਜਾ।
ਇਹ ਗੜ੍ਹ ਕਾ ਰਾਜਾ ਮਨ ਮਾਵਾਸੀ ਰਾਜਾ ਨਾ, ਮਾਵਾਸੀ ਆਕੀ ਹੋਇਆ ਰਾਜਾ, ਬੁੱਧੀ ਦੇ ਉੱਤੇ ਕਬਜ਼ਾ ਇਹਦਾ। ਬੁੱਧੀ ਇਹਦਾ ਕਿਹਾ ਹੀ ਮੰਨਦੀ ਹੈ, ਅਕਲ ਇਹਦਾ ਹੀ ਕਿਹਾ ਮੰਨਦੀ ਹੈ, ਹੋਰ ਕਿਹਦਾ ਕਿਹਾ ਮੰਨਦੀ ਹੈ?
ਹਾਂਜੀ,
ਜਿਹ ਗੜ ਗੜਿਓ ਸੁ ਗੜ ਮਹਿ ਪਾਵਾ।
ਇਹ ਵਿਚਾਰ ਦੀਆਂ ਗੱਲਾਂ ਨੇ, ਸੁਣ ਕੇ ਨਹੀਂ ਗੱਲ ਬਣਦੀ ਜੇ ਨਾ ਵਿਚਾਰੀਏ ਬਾਅਦ ਚ। ਸੁਣ ਕੇ ਨਹੀਂ ਗੱਲ ਕੁਝ ਵੀ ਨਹੀਂ ਬਣਦੀ ਸੁਣ ਕੇ, ਜਿੰਨਾ ਚਿਰ ਬਾਅਦ ਦੇ ਚ ਨਾ ਵਿਚਾਰਦੇ ਰਹੀਏ ਫਿਰ ਤੈਅ ਅਸਲ ਚ ਫੇਰ ਲੱਗਦੀ ਹੈ। ਹਾਂ, ਆਪਣੇ ਵਿਚਾਰ ਤੋਂ ਬਿਨਾਂ ਨਹੀਂ ਤੈਅ ਲੱਗਦੀ ਗੱਲ ਦੀ।
ਮਨ ਔਰ ਗੜ ਹੁਣ ਵੀ ਦੋ ਲੱਗ ਰਹੇ ਨੇ ਨਾ, ਜਿਵੇਂ ਮਨ ਮੰਦਰ ਵੀ ਕਹਿਤਾ, ਹੁਣ ਉੱਥੇ ਪਕੜਿਓ ਗੜ ਕੋ ਰਾਜਾ, ਫੜਿਆ ਵੀ ਉਹ ਹੈ ਗੜ ਬਿਲਕੁਲ।
ਦੋਏ ਨੇ। ਹਾਂ, ਉਹ ਮਨ ਤਾਂ ਆਲੇ ਦੁਆਲੇ ਭਰਮ ਦੀ ਲਕੀਰ ਦਾ ਨਾਮ ਹੈ। ਜਿੰਨਾ ਚਿਰ ਗੜ ਓਨਾ ਚਿਰ ਹੈ, ਜਿੰਨਾ ਚਿਰ ਆਲੇ ਦੁਆਲੇ ਭਰਮ ਹੈ। ਜੇ ਭਰਮ ਦੀ ਲਕੀਰ ਮਿਟ ਗਈ ਫਿਰ ਮਨ ਰਹਿ ਕਿੱਥੇ ਗਿਆ? ਮਨ ਉਸ ਅਗਿਆਨਤਾ ਦੀ ਲਕੀਰ ਦਾ ਨਾਮ ਹੈ ਜਿਹੜੀ ਬਾਹਰਲੇ ਪਾਸੇ ਹੈ। ਰੋਸ਼ਨੀ ਦਾ ਨਾਮ ਤਾਂ ਮਨ ਹੈ ਹੀ ਨਹੀਂ। ਜਾਂ ਰੋਸ਼ਨੀ ਹੁੰਦੀ ਫਿਰ ਮਨ ਨਹੀਂ ਰਹਿੰਦਾ, ਫਿਰ ਵੀ ਚਿੱਤ ਬਣ ਜਾਂਦਾ ਹੈ। ਚਿੱਤ ਕੀ ਇੱਛਾ, ਫਿਰ ਚਿੱਤ ਬਣ ਜਾਂਦਾ ਹੈ, ਫਿਰ ਤਾਂ ਇੱਕੋ ਰਹਿ ਜਾਂਦਾ, ਮਨ ਨਹੀਂ ਰਹਿੰਦਾ। ਮਨ ਓਨਾ ਚਿਰ ਹੈ ਜਿੰਨਾ ਚਿਰ ਇਹ ਚ ਅਗਿਆਨਤਾ। ਜਿੰਨਾ ਚਿਰ ਅਗਿਆਨਤਾ ਓਨਾ ਚਿਰ ਦੋ ਨੇ, ਜਾਂ ਅਗਿਆਨਤਾ ਨਹੀਂ ਰਹੀ ਫਿਰ ਇੱਕ ਹੀ ਹੈ, ਇੱਕੋ ਰੰਗ ਹੈ, ਇੱਕੋ ਰੂਪ ਹੈ। ਜਿੰਨਾ ਚਿਰ ਹਿਰਦੇ ਵਿੱਚ ਕੁਛ ਅਗਿਆਨਤਾ ਹੈ ਓਨਾ ਚਿਰ ਉਹ ਅਗਿਆਨਤਾ 'ਚ ਮਾਇਆ ਦੀ ਭੁੱਖ ਹੈ। ਉੱਥੇ ਹੀ ਕਮੀ, ਉੱਥੇ ਹੀ ਭੁੱਖ ਹੈ ਮਾਇਆ ਦੀ। ਜੇ ਉੱਥੇ ਵੀ ਗਿਆਨ ਹੋ ਗਿਆ ਫਿਰ ਮਾਇਆ ਦੀ ਭੁੱਖ ਖਤਮ ਹੋ ਗਈ,
ਫਿਰ ਮਨੇ ਖਤਮ ਹੋ ਗਿਆ।
ਮਨ ਖਤਮ ਹੋ ਗਿਆ, ਫਿਰ ਸਰੀਰ ਰਹਿ ਗਿਆ ਬਾਹਰਲਾ। ਮਨ ਦੀ ਜਗ੍ਹਾ ਬਾਹਰਲਾ ਸਰੀਰ ਬਣ ਗਿਆ। ਫਿਰ ਉਹ ਮਨ ਪਲਟ ਕੇ ਸਰੀਰ ਬਣ ਗਿਆ ਬਾਹਰਲਾ। ਸਰੀਰ ਨੇ ਮਨ ਦਾ ਰੂਪ ਧਾਰਨ ਕੀਤਾ, ਸਰੀਰ ਦੀਆਂ ਇੱਛਾ ਨੇ ਮਨ ਦਾ ਰੂਪ ਧਾਰਨ ਕੀਤਾ ਹੋਇਆ। ਜਿਹੜੀਆਂ ਸਰੀਰ ਦੀਆਂ, ਤਾਂ ਹੀ ਕਹਿੰਦੇ ਇੱਛਾ ਦੀ ਪੋਟਲੀ ਸਰੀਰ ਮਨ ਹੈ। ਉਹ ਸਰੀਰ ਦੀਆਂ ਇੱਛਾ ਦਾ ਨਾਮ ਮਨ ਹੈ, ਮਨ ਨਹੀਂ ਹੁੰਦਾ ਕੁਝ ਵੀ। ਉਹ ਮਨ ਨੇ ਸਰੀਰ ਬਣ ਜਾਣਾ ਬਾਹਰਲਾ। ਮਨ ਨਹੀਂ ਦੇਖਣਾ, ਸਰੀਰ ਦੇਖਣਾ। ਬਸ ਇੱਕ ਸਰੀਰ ਇਹ ਹੈ, ਇੱਕ ਉਹ ਆਪ ਹੈ ਸਰੀਰ, ਜਿਹਨੂੰ ਸਰੀਰ ਮਿਲਿਆ ਸੀ। ਫਿਰ ਇਹ ਸਰੀਰ ਹੋ ਜੂ ਪੋਟਲੀ, ਤਾਂ ਬਣਨੀ ਹੈ ਪੋਟਲੀ। ਜਾਂ ਮਨ ਖਤਮ ਹੈ, ਸਰੀਰ ਦੀਂਦਾ, ਇੱਕ ਉਹ ਆਪ ਹੈ ਜਿਹੜਾ ਸਰੀਰ ਲੈਣ ਵਾਸਤੇ ਆਇਆ ਸੀ। ਸਰੀਰ ਲੈ ਕੇ ਉਹ ਬੈਠ ਗਿਆ ਜਹਾਜ਼ ਵਿੱਚ। ਸਰੀਰ ਰੂਪੀ ਕਿਸ਼ਤੀ ਹੋ ਗਈ ਅੱਡ, ਫਿਰ ਉਹਨੂੰ ਕਿਸ਼ਤੀ ਅੱਡ ਦਿੰਦੀ ਹੈ, ਆਪ ਉਹ ਅੱਡ ਬੈਠਾ, ਉੱਥੇ ਮਨ ਹੁੰਦਾ ਹੀ ਨਹੀਂ, ਕਿਉਂਕਿ ਮਨ ਦਾ ਸਰੀਰ ਨਾਲ ਸੰਬੰਧ ਸੀ, ਸਰੀਰ ਦੀ ਲੋੜ ਹੀ ਨਹੀਂ। ਜਿੰਨਾ ਚਿਰ ਸਰੀਰ ਦੀ ਲੋੜ ਸੀ ਓਨਾ ਚਿਰ ਸਰੀਰ ਦਾ ਮੋਹ ਸੀ। ਮੋਹ ਦੇ ਵਿੱਚ ਐਂ ਲੱਗਦਾ ਮੈਂ ਔਰ ਸਰੀਰ ਇੱਕ, ਉਹ ਮੋਹ ਸੀ ਜਿਹੜਾ ਵਿਚਾਲੇ ਇੱਕ ਬਣਾਈ ਬੈਠਾ ਸੀ ਨਾ, ਤੇੜ ਨੂੰ ਭਰ ਕੇ, ਜਿਵੇਂ ਕਿਤੇ ਤੇੜ ਹੁੰਦੀ ਹੈ ਲੱਕੜ 'ਚ ਭਰ ਕੇ ਨਾ, ਉਹ ਉੱਤੇ ਰੰਗ ਜਿਹਾ ਲਾ ਕੇ ਉਹੋ ਜਿਹਾ ਬਣਾ ਦਿੰਦੇ ਨੇ, ਪਤਾ ਨਹੀਂ ਲੱਗਦਾ ਵੀ ਇਹ 'ਚ ਕਿਤੇ ਤੇੜ ਹੈ। ਉਹ ਤੇੜ ਭਰੀ ਹੋਈ ਹੈ ਇਹਦੇ ਨਾਲ, ਸਰੀਰ ਨਾਲ। ਸਰੀਰ ਨਾਲ ਤੇੜ ਭਰੀ ਹੋਈ ਹੈ ਵਿਚਾਲੇ ਦੀ, ਇੱਕੇ ਲੱਗਦਾ ਹੈ।